ਸਾਹਿਲ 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 ਕੀ ਗੱਲ ਹੋਈ ਹੈ ਜਿਹੜੀ ਆ ਪੁਰਾਣੀ ਲੜਾਈ ਹੈ ਇਹਨਾਂ ਨਾਲ ਪਿੱਲਾ ਲੜਾਈ ਹੋਈ ਸੀ 6 ਮਹੀਨਿਆਂ ਨੂੰ ਪਿੱਲਾ ਫੁਲਬ ਦੇ ਰਹੀ ਘਰ ਤੱਕ ਵੀ ਆਏ ਸੀ ਤਾਂ ਮੁੜ ਕੇ ਹੀ ਮੈਂ ਬਾਹਰ ਲਾਣੀ ਆ ਬਾਹਰ ਉਹਨਾਂ ਨੇ ਕਰਤਾ ਹੀ ਗੋਲੀ ਮਾਰਤੀ ਛੇ ਆ ਨਹੀਂ ਇਹ ਯੋ ਤਿੰਨੇ ਆਣੇ ਪਛਾਣ ਚਾਈ ਇੱਕ ਦਾ ਨਾਂ ਰੱਜਾ ਦਾ ਹੀ ਇੱਕ ਦਾ ਨਾਂ ਵੰਸ਼ਾ ਗੀ ਮੰਨ ਲੀ ਇੱਕ ਦਾ ਨਾਂ ਲਾਵਾ ਕਿਹੜੀ ਗੱਲ ਤੋਂ ਲੈ ਕੇ ਜਿਹੜੀ ਗੱਲ ਕਾਲੀ ਕਹਿੰਦੇ ਪੁਰਾਣੀ ਰੰਜਸ਼ ਵਹੀ ਜੀ ਕੁੜੀ ਦੀ ਗੱਲ ਨਹੀਂ ਕੁੜੀ ਦੀ ਗੱਲ ਕਰਕੇ ਹੀ ਜਿਹੜੇ ਕੁੜੀ ਦੀ ਪਹਿਲਾਂ ਕੋਈ ਗੱਲ ਵਾਲੀ ਲੜਾਈ ਹੋਈ ਬਾਅਦ ਚ ਫੇਰ ਗੱਲ ਵਧ ਗਈ ਬਾਅਦ ਫੇਰ ਨਹੀਂ ਗੱਲ ਹੋਈ ਕਿੰਨੇ ਰਾਊਂਡ ਬੈਠੇ 1 ਕੀ ਮਾਰੀ ਇਹਨਾਂ ਨੇ ਇੱਥੇ ਲੱਗੀ ਤੇ ਇੱਥੇ ਲੱਗੀ ਆਲਾ ਤੁਸੀਂ ਜਸਤਪ ਕਿੱਥੇ ਨਿਕਲੀ ਜਗਾ ਅਹੀਂ ਮੋਟਰ ਤੇ ਹੀ ਦਾ ਜੱਕ ਮੋਟਰ ਜਿਹੜੇ ਮੋਟਰ ਤੇ ਇੱਕ ਦਾ ਰੀਜੱਕ ਮੋਟਰ ਇਹਦੀ ਮੋਟਰ ਆ ਤੁਹਾਡੀ ਆਪਣੀ ਨਹੀਂ ਕਿ ਇਹਦੀ ਮੋਟਰ ਦੇ ਨਾਂ ਦੀ ਤੁਸੀਂ ਉੱਥੇ ਕੀ ਕਰਦੇ ਹੋ ਮੋਟਰ ਨਾਣਗੇ ਮੋਟਰ ਕੌਣ ਸੀ ਤੁਹਾਡੇ ਨਾਲ ਮੰਡਾ ਛੋਟਾ ਹੈਗਾ ਛੋਟਾ ਹੈਗਾ ਘਰ ਘਰ ਦੇ ਨਾਲ ਹੀ ਪੜਾਹ ਛੋਟਾ ਉਹ ਕਰੀਏ ਕੋਈ ਚੱਲੀ ਆ ਤੁਹਾਡੇ ਹਸਪਤਾਲ ਦੇ ਵਿੱਚ ਐਨ ਕੀ ਕਹਾਂ ਚਾਹ ਤਕਰੀਬਨ ਸ਼ਾਮ ਦੇ 6 ਵਜੇ ਇੱਕ ਨੌਜਵਾਨ 18 ਸਾਲ ਦੀ ਉਮਰ ਸੀ ਉਹ ਐਮਰਜੈਂਸੀ ਦੇ ਵਿੱਚ ਆਇਆ ਸੀ ਤੇ ਉਹਦੇ ਕੰਨ ਛੋਟ ਇੰਜਰੀ ਸਗੀ ਐਕਸਰੇ ਕਰਾਇਆ ਗਿਆ ਉਹਦੇ ਪੱਟ ਚ ਬੋਲੀ ਹੈਗੀ ਆ ਤੇ ਜਿਹੜੇ ਇਲਾਜ ਆ ਪੁਲਿਸ ਪ੍ਰਸ਼ਾਸਨ ਜਿਹੜਾ ਆਪਣੀ ਕਾਰਵਾਈ ਕਰ ਰਿਹਾ ਫਿਰ ਇੱਕ ਪੁਣਹ ਜਿਹੜੇ ਖਤਰੇ ਤੋਂ ਬਾਹਰ ਹਾਂਜੀ ਫਿਲਹਾਲ ਜਿਹੜੀ ਕੰਡੀਸ਼ਨ ਆ ਕੋਈ ਖਤਰੇ ਵਾਲੀ ਨਹੀਂ ਹੈਗੀ ਆਪਰੇਸ਼ਨ ਕਰਕੇ ਜਿਹੜੀ ਉਹ ਪੂਰੀ ਕੱਟੀ ਜਾਏਗੀ ਜੀਸ ਸਰ ਇਹ ਪਰ ਦੇ ਵਿੱਚ ਇੱਕ ਮਾਮਲਾ ਆ ਪੰਦੇ ਆ ਜਿਹੜੇ ਪੂਰੀ ਕੱਟੀ ਛੱਤ ਤੇ ਕੀ ਮਾਮਲਾ ਹੈ ਸਾਰਾ ਯਾਰ ਹਾਂਜੀ ਸਾਨੂੰ ਜਸਟ ਉਹਨੇ ਇਨਫੋਰਮੇਸ਼ਨ ਆਈ ਸੀ ਕਿ ਸਾਇਲ ਪੁੱਤਰ ਸੂਰਜਾ ਜਿਹੜਾ ਮੁੰਡਾ ਇਹਦੇ ਕੋ ਗੋਲੀ ਲੱਗੀ ਆ ਤੇ ਦੇਖ ਰਹੇ ਆ ਐਡਮਿਟ ਐ ਇਥੇ ਬਿਗ ਹਸਪੀਟਲ ਲਾਖ ਲਿਆ ਦੇਖਦੇ ਆ ਕਿ ਅੱਗੇ ਅੰਮੇਸੀਫੇਰ ਕੀ ਚੱਲਦੀ ਆ ਜਾ ਰਹੇ ਆ ਜੋ ਵੀ ਸਜਾਈ ਹੁੰਦੀ ਆ ਆਪਾਂ ਸਾਹਮਣੇ ਲਿਆ ਕੇ ਉਸਾਨਾ ਕਾਰਵਾਈ ਕਰਦੇ ਕਿ ਕਿੰਨੇ ਪਰ ਲੱਗਿਆ ਸਰ ਹਾਂਜੀ ਕਿੰਨੇ ਰੋਡ 'ਤੇ ਇੱਕ ਇੱਕ ਕਾਉਣ ਵੱਗ ਕਾਉਣ ਲਗਾ ਦੇ ਨੀ ਦੇ ਉੱਪਰ ਲਗਾਇਆ ਤੇ ਯਾਰ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਸਾਹਮਣੇ ਆਉਂਦਾ ਉਸ ਹਿਸਾਬ ਨਾਲ ਕਾਰਵਾਈ ਕਰਕੇ ਸਰ ਖੁਦ ਹਿਸਟਰੀ ਸ਼ੀਟਰ ਬਣਦਾ ਹੈ ਹਾਂਜੀ ਖੁਦ ਹਿਸਟਰੀ ਸ਼ੀਟਰ ਇਸ ਸ਼ੀਟ ਸ਼ੀਟ ਤੇ ਪਹਿਲਾਂ ਚਲੋ ਆਪਸੀ ਇਹਨਾਂ ਦਾ ਹਵਸ ਦਾ ਰੰਜਸ਼ ਕਿਉਂ ਕੀਤਾ ਆਪਦੇ ਵੀ ਪਹਿਲਾਂ ਤਿੰਨ ਪਰਚੇ ਹੈਗੇ 3 ਐਨਡੀ ਪੀਐਸ ਦੇ ਇੱਕ ਵੇਲੇ ਨਾਲ ਗਨ ਸ਼ੂਟ ਦਾ ਹੋਇਆਗਾ ਕਿੰਨੇ ਬੰਦੇ ਮਲਬਜਾ ਜਿਹੜਾ ਤੁਹਾਨੂੰ ਦੱਸਿਆ ਸੀ ਇਨੀਸ਼ੀਅਲ ਜਿਹੜੀ ਜਾਣਕਾਰੀ ਹੈ ਅਜੇ ਤਿੰਨ ਬੰਦੇ ਇਹਨਾਂ ਨੇ ਗਿਆ ਆ ਦੇਖੋ ਅੱਗੇ ਜਾ ਕੇ ਦੇਖਦੇ ਹਾਂ ਸਾਰਾ ਦੇਖ ਜਾ ਰਹੇ ਮੌਕਾ ਦੇਖਣ ਜਾ ਰਹੇ ਆ ਫਾਇਰਿੰਗ ਕਿੱਥੇ ਹੋਈ ਸੀ ਇਹ ਆਈ ਆ ਪਰ ਇਥੇ ਮੋਟਰ ਤੇ ਕਿਤੇ ਨਾ ਰਿਆ ਸੀਗਾ ਉੱਥੇ ਦੱਸਿਆ